ਜੀ, ਜੇ ਕਿਸੇ ਦਾ ਜਨਮ ਦਿਨ ਆ ਜੇ, ਰੁੱਖ ਲਾਉਂਦੇ ਆਪਾਂ। ਜੇ ਕੋਈ ਆਪਣੀ ਉਮਰ ਭੋਗ ਕੇ ਜਾਂਦਾ, ਫੇਰ ਵੀ ਰੁੱਖ ਲਾਉਂਦੇ ਆ ਵੀ ਧਰਤੀ ਬਚਾਓ, ਰੁੱਖ ਲਗਾਓ। ਇਹ ਹਰੇਕ ਆਉਂਦਾ, ਜਦੋਂ ਕੋਈ ਲੀਡਰ ਆਉਂਦਾ, ਉਦਘਾਟਨ ਕਰਦਾ ਰੁੱਖ ਲਾ ਕੇ। ਸਾਡੇ ਨੌਜਵਾਨ ਕਲੱਬ ਹੈ, ਉਹਨਾਂ ਨੇ 8 ਵਜੇ ਰੁੱਖ ਲਾਏ ਤੇ 9 ਵਜੇ ਸਾਰੇ ਰੁੱਖ ਬੱਕਰਾ ਖਾ ਗਿਆ। ਗੱਲ ਸਰਪੰਚ ਸਾਹਿਬ ਕੋਲੇ ਜਾ ਵੜੀ। ਸਰਪੰਚ ਸਾਹਿਬ ਆਥਣੇ ਕਿਤੇ ਪੈਗ ਲਾਈ ਬੈਠਾ ਸੀ, ਉਹ ਗੁੱਸੇ ਜਾ ਕੇ ਬੱਕਰਾ ਖਾ ਗਿਆ। ਫੜ ਲਓ ਵਾਤਾਵਰਨ ਦਾ ਭੂਸੜਾ, ਕਈ ਵਾਰੀ ਐਂ ਵੀ ਹੋ ਜਾਂਦਾ। ਦੂਜੀ ਗੱਲ ਜੀ, ਇੱਕ ਮਿੰਟ, ਥੋੜ੍ਹੀ ਜਿਹੀ ਗੱਲ ਸੁਣਾ। ਇੱਕ ਢਾਡੀ ਜਥੇ ਦੇ ਸਿਰਮੌਰ ਗੁਰਬਖਸ਼ ਸਿੰਘ ਅਲਬੇਲਾ ਸਾਹਿਬ ਹੋਏ ਆ, ਜਿਨ੍ਹਾਂ ਨੇ ਪੰਜਾਬ ਦਾ ਨਾਂ ਰੋਸ਼ਨ ਕੀਤਾ। ਇੱਕ ਤਾੜੀ ਉਹਨਾਂ ਲਈ ਵੀ ਲਾਓ। ਉਹਨਾਂ ਦਾ ਇੱਕ ਸ਼ੇਰ ਹੈ, ਕੱਚੇ ਕੋਠਿਆਂ ਨੂੰ ਜੇਕਰ ਲਿਪੀਏ ਨਾ, ਤੇ ਢਹਿੰਦਿਆਂ ਢਹਿੰਦਿਆਂ ਢਹਿ ਜਾਂਦੇ। ਰੁੱਸੇ ਹੋਏ ਨੂੰ ਜੇਕਰ ਮਨਾਈਏ ਨਾ, ਤੇ ਪਵਾੜੇ ਪੈਂਦਿਆਂ ਪੈਂਦਿਆਂ ਪੈ ਜਾਂਦੇ। ਲੋਕੋ ਦੁੱਖ ਨੇ ਗਰੀਬੀ ਦੇ, ਲੋਕੀ ਸਹਿੰਦਿਆਂ ਸਹਿੰਦਿਆਂ ਸਹਿ ਜਾਂਦੇ। ਚੁਗਲਖੋਰ ਨਾ ਚੁਗਲੀਓਂ ਬਾਜ਼ ਆਉਂਦੇ, ਤੇ ਗੱਲ ਕਹਿੰਦਿਆਂ ਕਹਿੰਦਿਆਂ ਕਹਿ ਜਾਂਦੇ। ਇਹ ਗਰੀਬੀ ਆਪਾਂ ਆਪ ਸਹੇੜੀ ਹੈ। ਸਾਡੇ ਪਿੰਡ 'ਚ ਤਾਂ ਬਾਹਲਾ ਪੁੱਠਾ ਰਿਵਾਜ ਹੈ। ਸਾਡੇ 8 ਕਿੱਲਿਆਂ ਵਾਲੇ ਕੋਲੇ 855, 15 ਕਿੱਲਿਆਂ ਵਾਲੇ ਕੋਲੇ 855, 30 ਕਿੱਲਿਆਂ ਵਾਲੇ ਕੋਲੇ 855 ਤੇ 60 ਕਿੱਲਿਆਂ ਵਾਲੇ ਕੋਲ ਤਾਂ ਹੋਊ ਹੋਊ। ਹੈਰਾਨੀ ਤਾਂ ਉਦੋਂ ਹੋਈ ਜਦੋਂ 2.5 ਕਿੱਲੇ ਵਾਲਾ 855 ਲਿਆਇਆ। ਤੜਕੇ ਮੈਂ ਰੱਬ ਦੇ ਘਰੇ ਗਈ, ਮੱਥਾ ਟੇਕਿਆ, ਆਉਂਦੀ ਹੋਈ ਉਹਨਾਂ ਨੂੰ ਵਧਾਈਆਂ ਦੇ ਦਿੱਤੀਆਂ। ਮੈਂ ਕਿਹਾ, ਪੁੱਤ ਵਧਾਈਆਂ, ਹੁਣ ਤੁਸੀਂ ਨਵੇਂ ਟਰੈਕਟਰ ਨਾਲ ਮੱਕੀ ਬੀਜੋਗੇ ਆਲੂ ਵਾਲੇ ਥਾਂ ਤੇ। ਮੁੰਡਾ ਕਹਿੰਦਾ, ਨਾ ਚਾਚੀ। ਮੈਂ ਕਿਹਾ, ਕਿਉਂ? ਕਹਿੰਦਾ, ਮੇਰੇ ਪਿਓ ਨੂੰ ਇੰਨਾ ਚਾਅ ਚੜ੍ਹਿਆ, ਇੰਨਾ ਚਾਅ ਚੜ੍ਹਿਆ, ਏਜੰਸੀ ਚੋਂ ਟਰੈਕਟਰ ਘਰੇ ਲਿਆਇਆ ਤੇ ਟਰੈਕਟਰ ਦਾ ਡੰਡਾ ਏਜੰਸੀ ਚ ਭੁੱਲ ਆਇਆ। ਮੈਂ ਕਿਹਾ, ਪੁੱਤ ਡੰਡੇ ਦਾ ਫਿਕਰ ਨਾ ਕਰੋ, ਡੰਡਾ ਬੈਂਕ ਵਾਲੇ ਦੇ ਦੇਣਗੇ ਜਦੋਂ ਕਿਸ਼ਤ ਨਾ ਭਰੀ ਗਈ। ਐਂ ਹੁੰਦਾ। ਸੋ ਆ ਗਿਆ ਪੁੱਤ ਜੀ। ਸੋ।